ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਕੋ, ਤੂੰ ਠਾਕੁਰ ਊਚ ਭਗਵਾਨਾ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਪੰਜਵਾਂ। ਬੁਰੇ ਕਾਮ ਕਉ ਊਠ ਖਲੋਇਆ, ਨਾਮ ਕੀ ਵੇਲਾ ਪੈ ਪੈ ਸੋਇਆ। ਬੁਰੇ ਕਾਮ ਕਉ ਊਠ ਖਲੋਇਆ, ਨਾਮ ਕੀ ਵੇਲਾ ਪੈ ਪੈ ਸੋਇਆ। ਅਵਸਰ ਆਪਣਾ ਬੁਝੈ ਨਾ ਇਆਨਾ, ਮਾਇਆ ਮੋਹ ਰੰਗ ਲਪਟਾਨਾ। ਰਹਾਉ। ਲੋਭ ਲਹਿਰ ਕਉ ਬਿਗਸ ਫੂਲ ਬੈਠਾ, ਸਾਧ ਜਨਾ ਕਾ ਦਰਸ ਨ ਡੀਠਾ। ਕਬਹੂ ਨ ਸਮਝੈ ਅਗਿਆਨ ਗਵਾਰਾ, ਬਹੁਰ ਬਹੁਰ ਲਪਟਿਓ ਜੰਜਾਰਾ। ਰਹਾਉ। ਬਿਖੈ ਨਾਦ ਕਰਨ ਸੁਣ ਭੀਨਾ, ਹਰ ਜਸ ਸੁਨਤ ਆਲਸ ਮਨ ਕੀਨਾ। ਦ੍ਰਿਸ਼ਟ ਨਾਹੀ ਰੇ ਪੇਖਤ ਅੰਧੇ, ਛੋੜ ਜਾਹੀ ਝੂਠੇ ਸਭ ਧੰਦੇ। ਰਹਾਉ। ਕਹੋ ਨਾਨਕ ਪ੍ਰਭ ਬਖਸ਼ ਕਰੀਜੈ, ਕਰ ਕਿਰਪਾ ਮੋਹਿ ਸਾਧ ਸੰਗ ਦੀਜੈ। ਤਉ ਕਛ ਪਾਈਐ ਜੋ ਹੋਈਐ ਰੇਨਾ, ਜਿਸੇ ਬੁਝਾਈ ਤਿਸ ਨਾਮ ਲੈਨਾ। ਤਉ ਕਿਛ ਪਾਈਐ ਜੋ ਹੋਈਐ ਰੇਨਾ, ਜਿਸੇ ਬੁਝਾਈ ਤਿਸ ਨਾਮ ਲੈਨਾ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ 738 ਤੇ 39 ਅੰਗ ਦੇ ਉੱਤੇ ਸੁਭਾਇਮਾਨ, ਸੂਹੀ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ ਸੂਹੀ ਰਾਗ ਦੇ ਵਿੱਚ ਸੁਭਾਇਮਾਨ। ਅੱਜ ਗੁਰੂ ਅਰਜਨ ਸਾਹਿਬ ਮਹਾਰਾਜ ਸਾਨੂੰ ਕੀ ਸਮਝਾ ਰਹੇ ਹੈ? ਬੁਰੇ ਕਾਮ ਕਉ ਊਠ ਖਲੋਇਆ, ਨਾਮ ਕੀ ਵੇਲਾ ਪੈ ਪੈ ਸੋਇਆ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਐ ਕਿ ਜਦੋਂ ਬੁਰਾ ਕੰਮ ਹੁੰਦਾ, ਬੰਦਾ ਉਦੋਂ ਭੱਜਿਆ ਜਾਂਦਾ ਹੈ, ਤੇ ਜਦੋਂ ਨਾਮ ਜਪਣ ਦਾ ਵੇਲਾ ਹੁੰਦਾ, ਉਦੋਂ ਕਹਿੰਦੇ ਆਲਸ ਲੈ ਕੇ ਪਿਆ ਰਹਿੰਦਾ। ਕਹਿੰਦੇ ਬੁਰੇ ਕਾਮ ਕਉ ਊਠ ਖਲੋਇਆ, ਨਾਮ ਕੀ ਵੇਲਾ ਪੈ ਪੈ ਸੋਇਆ। ਕਹਿੰਦੇ ਜਦੋਂ ਨਾਮ ਜਪਣ ਦਾ ਵੇਲਾ, ਉਦੋਂ ਲੰਬੀਆਂ ਤਾਣ ਕੇ ਪੈ ਗਿਆ ਬੰਦਾ, ਤੇ ਜਦੋਂ ਕਹਿੰਦੇ ਬੁਰੇ ਕੰਮ ਵਾਸਤੇ, ਉਦੋਂ ਕਹਿੰਦੇ ਭੱਜਿਆ ਜਾਂਦਾ।
ਤੇ ਗੁਰੂ ਸਾਹਿਬ ਸਾਨੂੰ ਸਮਝਾਉਣਾ ਚਾਹੁੰਦੇ ਆ ਕਿ ਭਾਈ ਜਿਹੜੇ ਮਾੜੇ ਕੰਮ ਹੈ ਉਹ ਛੱਡ ਦਿਓ ਤੇ ਜਿਹੜੇ ਚੰਗੇ ਕੰਮ ਨੇ ਉਹਨਾਂ ਵੱਲ ਤੁਰਨਾ ਸ਼ੁਰੂ ਕਰੋ। ਗੁਰਦੁਆਰੇ ਆਉਣਾ ਇਹ ਚੰਗੀ ਗੱਲ ਹੈ, ਮੰਦਰ 'ਚ ਜਾਣ ਵਾਲੇ ਜਿਹੜੇ ਮੰਦਰ 'ਚ ਜਾਣ ਚੰਗੀ ਗੱਲ ਹੈ। ਕਹਿੰਦੇ ਜਦੋਂ ਉੱਥੇ ਜਾਂਦੇ ਰਵਾਂਗੇ, ਜਾਂਦੇ ਰਵਾਂਗੇ, ਸਾਡੇ ਅੰਦਰ ਜਿਹੜਾ ਬੁਰਾ ਬੁਰਾ ਚੱਲ ਰਿਹਾ ਕਹਿੰਦੇ ਉਹ ਸਾਰਾ ਖਤਮ ਹੋ ਜਾਣਾ, ਚੰਗੇ ਚੰਗੇ ਦੀ ਸ਼ੁਰੂਆਤ ਹੋ ਜਾਂਦੀ ਹੈ ਜਿੱਦੇ ਅਸੀਂ ਗੁਰਦੁਆਰੇ ਆਉਣਾ ਸ਼ੁਰੂ ਕਰ ਦਿੰਦੇ ਹਾਂ। ਬੁਰੇ ਕਾਮ ਕਉ ਊਠ ਖਲੋਇਆ, ਨਾਮ ਕੀ ਵੇਲਾ ਪੈ ਪੈ ਸੋਇਆ। ਔਸਰ ਆਪਣਾ ਬੁੱਝੈ ਨਾ ਇਆਨਾ। ਕਹਿੰਦੇ ਔਸਰ ਦਾ ਭਾਵ ਹੁੰਦਾ ਸਮਾਂ। ਕਹਿੰਦੇ ਸਮੇਂ ਨੂੰ ਬੰਦੇ ਨੇ ਜਾਣਿਆ ਨਹੀਂ ਕਿ ਇਹ ਸਮਾਂ ਜਿਹੜਾ ਮੇਰੇ ਕੋਲੇ ਇਹ ਪੂਰਾ ਪੂਰਾ ਹੀ ਹੈ, ਇਹ ਕੋਈ ਜ਼ਿਆਦਾ ਲੰਬਾ ਸਮਾਂ ਨਹੀਂ ਹੈ ਸਾਡੇ ਕੋਲੇ। ਔਸਰ ਆਪਣਾ ਬੁੱਝੇ ਨਾ ਇਆਨਾ, ਮਾਇਆ ਮੋਹ ਰੰਗ ਲਪਟਾਨਾ। ਕਹਿੰਦੇ ਬੰਦਾ ਮਾਇਆ ਦੇ ਧੰਦਿਆਂ ਦੇ ਵਿੱਚ ਬਹੁਤ ਜ਼ਿਆਦਾ ਖੱਚਤ ਹੋ ਗਿਆ। ਮਾਇਆ ਮੋਹ ਰੰਗ ਲਪਟਾਨਾ, ਮਾਇਆ ਦਾ ਰੰਗ ਚੜ ਗਿਆ, ਮਾਇਆ ਦਾ ਮੋਹ ਆ ਗਿਆ ਤੇ ਉਹਦੇ ਵਿੱਚ ਬੰਦਾ ਖੱਚਤ ਹੋ ਗਿਆ, ਪਰਮਾਤਮਾ ਦੇ ਨਾਮ ਨੂੰ ਭੁੱਲੇ ਗਿਆ। ਕਹਿੰਦੇ ਮਾਇਆ ਦੀ ਲੋੜ ਹੈ ਸਾਨੂੰ, ਜ਼ਮੀਨਾਂ ਜਾਇਦਾਦਾਂ ਦੀ ਲੋੜ ਹੈ, ਘਰਾਂ ਦੀ, ਗੱਡੀਆਂ ਮੋਟਰਾਂ ਦੀ, ਸਭ ਦੀ ਲੋੜ ਹੈ, ਪਰ ਨਾਲ ਸਾਨੂੰ ਗੁਰੂ ਦੀ ਵੀ ਤੇ ਲੋੜ ਹੈ ਨਾ। ਗੁਰੂ ਵੀ ਸਾਡੇ ਜ਼ਿੰਦਗੀ ਦੇ ਵਿੱਚ ਹੋਣਾ ਚਾਹੀਦਾ। ਕਹਿੰਦੇ ਕੱਲਾ ਮਾਇਆ 'ਚ ਨਹੀਂ ਖੱਚਤ ਹੋਣਾ। ਰਹਾਉ, ਰਹਾਉ ਦਾ ਭਾਵ ਹੁੰਦਾ ਠਹਿਰਨਾ। ਲੋਭ ਲਹਿਰ ਕੋ ਬਿਗਸ ਫੂਲ ਬੈਠਾ। ਕਹਿੰਦੇ ਲੋਭ ਦੇ ਵਿੱਚ ਇੰਨਾ ਬੰਦਾ ਖੱਚਤ ਹੋ ਗਿਆ, ਕਹਿੰਦੇ ਪ੍ਰਮਾਤਮਾ ਨੂੰ ਭੁੱਲੇ ਗਿਆ। ਲੋਭ ਲਹਿਰ ਕੋ ਬਿਗਸ ਫੂਲ ਬੈਠਾ। ਕਹਿੰਦੇ ਫੁੱਲਿਆ ਫੁੱਲਿਆ ਸਮਾਉਂਦਾ ਬੰਦਾ ਆਪਣੇ ਆਪ ਨੂੰ, ਬਹੁਤ ਲੋਭ ਦੇ ਵਿੱਚ ਲਾਲਚ ਚ ਆ ਕੇ ਬੰਦਾ ਆਪਣੇ ਆਪ ਨੂੰ ਬਹੁਤ ਫੁੱਲਿਆ ਫੁੱਲਿਆ ਸਮਾਉਂਦਾ। ਕਹਿੰਦੇ ਸਾਧ ਜਨਾਂ ਕਾ ਦਰਸ ਨ ਡੀਠਾ। ਕਹਿੰਦੇ ਮਹਾਤਮਾ ਦਾ, ਕੋਈ ਰੱਬ ਦੇ ਪਿਆਰਿਆਂ ਦਾ ਦਰਸ਼ਨ ਕੀਤਾ ਹੀ ਨਹੀਂ। ਸਾਡੇ ਕੋਲੇ ਤੇ 35-36 ਮਹਾਂਪੁਰਸ਼ਾਂ ਦੀ ਬਾਣੀ ਆ, ਰੋਜ਼ ਦਰਸ਼ਨ ਕਰੀਏ। ਸਾਡੇ ਵਾਸਤੇ ਤੇ ਸਭ ਤੋਂ ਵੱਡੇ ਸਾਧੂ ਨੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ, ਜਿਹਦੇ ਵਿੱਚ 35-36 ਮਹਾਂਪੁਰਸ਼ਾਂ ਦੀ ਬਾਣੀ ਹੈ, ਇਹਦਾ ਦਰਸ਼ਨ ਰੋਜ਼ ਕਰੀਏ। ਸਾਧ ਜਨਾਂ ਕਾ ਦਰਸ਼ਨ ਡੀਠਾ। ਕਹਿੰਦੇ ਦੇਖਿਆ ਹੀ ਨਹੀਂ ਕਦੇ, ਦਰਸ਼ਨ ਕੀਤੀ ਨਹੀਂ ਪਰਮਾਤਮਾ ਦੇ, ਸਾਧੂਆਂ ਦੇ, ਰੱਬ ਦੇ ਪਿਆਰਿਆਂ ਦੇ। ਕਬਹੂ ਨਾ ਸਮਝੈ ਅਗਿਆਨ ਗਵਾਰਾ। ਪਰ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਜਿਹੜਾ ਬੰਦਾ ਅਗਿਆਨੀ ਹੈ ਨਾ, ਜਿਹਦੇ ਕੋਲੇ ਪਰਮਾਤਮਾ ਦਾ ਗਿਆਨ ਨਹੀਂ ਹੈ, ਉਹਨੂੰ ਕਹਿੰਦੇ ਜਿੰਨਾ ਮਰਜ਼ੀ ਸਮਝਾਈ ਜਾਇਓ, ਜਿੰਨਾ ਮਰਜ਼ੀ ਸਮਝਾਈ ਜਾਇਓ, ਕਹਿੰਦੇ ਉਹ ਸਮਝਿਆ ਨਹੀਂ ਕਰਦਾ। ਕਬਹੂ ਨਾ ਸਮਝੈ ਅਗਿਆਨ ਗਵਾਰਾ। ਜਿਹੜਾ ਅਗਿਆਨਤਾ ਦੇ ਵਿੱਚ ਖੱਚਤ ਹੋ ਗਿਆ, ਕਹਿੰਦੇ ਉਹ ਬੰਦਾ ਸਮਝਿਆ ਨਹੀਂ ਕਰਦਾ ਕਦੇ।
ਬਹੁਰ ਬਹੁਰ ਲਪਟਿਓ ਜੰਜਾਰਾ। ਕਹਿੰਦੇ ਮੁੜ ਮੁੜ ਕੇ ਮੁੜ ਮੁੜ ਕੇ ਆ ਮਾਇਆ ਦੇ ਧੰਦਿਆਂ ਦੇ ਵਿੱਚ ਹੀ ਖੱਚਤ ਹੋ ਰਹੇ ਹਾਂ ਅਸੀਂ, ਸਮਝਦੇ ਹੈ ਨਹੀਂ ਪਰਮਾਤਮਾ ਦੀ ਗੱਲ। ਤੇ ਕਹਿੰਦੇ ਫਿਰ ਬਹੁਰ ਬਹੁਰ ਭਾਵ ਕੇ ਵਾਰ ਵਾਰ ਮੁੜ ਮੁੜ ਕੇ ਮਾਇਆ ਦੇ ਧੰਦਿਆਂ ਦੇ ਵਿੱਚ ਅਸੀਂ ਖੱਚਤ ਹੋ ਰਹੇ ਹਾਂ। ਬਿਖੈ ਨਾਦ ਕਰਨ ਸੁਨ ਭੀਨਾ। ਕਹਿੰਦੇ ਬਿਖੈ ਨਾਦ ਕਰਨ ਸੁਨ ਭੀਨਾ, ਜਿਹੜੇ ਗੰਦੇ ਗੀਤ ਨੇ, ਗੰਦੇ ਨਾਦ, ਉਹ ਕਹਿੰਦੇ ਸਾਡੇ ਕੰਨਾਂ ਨੂੰ ਜਦੋਂ ਸੁਣਦੇ ਆ ਕਹਿੰਦੇ ਖੁਸ਼ ਹੁੰਦਾ ਬੰਦਾ। ਬਿਖੈ ਨਾਦ ਕਰਨ ਸੁਣ ਭੀਨਾ, ਕਹਿੰਦੇ ਚੰਗਾ ਕੰਮ ਅਸੀਂ ਛੱਡਤਾ ਕਿਉਂਕਿ ਪ੍ਰਮਾਤਮਾ ਦੀ ਬਾਣੀ ਅਸੀਂ ਭੁੱਲ ਚੁੱਕੇ ਆ। ਗੁਰੂ ਸਾਹਿਬ ਕਹਿੰਦੇ ਜੇ ਸਮਾਂ ਲੰਘ ਗਿਆ ਨਾ, ਜਿਵੇਂ ਗੁਰੂ ਸਾਹਿਬ ਪੰਕਤੀ ਦੇ ਵਿੱਚ ਕਹਿੰਦੇ ਅਵਸਰ ਆਪਣਾ ਬੁੱਝੇ ਨਾ ਇਹ ਅੰਨਾ, ਕਹਿੰਦੇ ਭੁੱਲ ਗਏ ਤੂੰ, ਜੇ ਇਹ ਸਮਾਂ ਲੰਘ ਗਿਆ ਨਾ ਫਿਰ ਔਖਾ ਹੋਏਗਾ। ਔਖਾ ਕਿਵੇਂ ਹੋਣਾ? ਗੁਰੂ ਸਾਹਿਬ ਕਹਿੰਦੇ ਚਾਰ ਪਾਵ ਦੋਇ ਸਿੰਗ ਗੁੰਗ ਮੁਖ ਤਬ ਕੈਸੇ ਗੁਣ ਗਈਹੈ, ਉਠਤ ਬੈਠਤ ਠੇਂਗਾ ਪਰ ਹੈ ਤਬ ਕਤ ਮੂੰਡ ਲੁਕਈਹੈ। ਕਹਿੰਦੇ ਆ ਸਮਾਂ ਸਾਡੇ ਕੋਲੇ ਮਨੁੱਖਾ ਸਰੀਰ ਸਾਨੂੰ ਮਿਲਿਆ, ਮੁੜ ਕੇ ਨਹੀਂ ਮਿਲਣਾ, ਇੱਕੋ ਵਾਰ ਮਿਲਿਆ। ਕਹਿੰਦੇ ਜੇ ਇਹ ਸਰੀਰ ਚੋਂ ਅਸੀਂ ਇੱਕ ਵਾਰ ਇਹ ਸਰੀਰ ਸਾਡਾ ਖਤਮ ਹੋ ਗਿਆ ਨਾ, ਇੱਕ ਦਿਨ ਖਤਮ ਤੇ ਹੋਣਾ ਹੀ ਹੈ। ਕਹਿੰਦੇ ਫਿਰ ਮੁੜ ਕੇ ਜ਼ਿੰਦਗੀ ਮਿਲ ਗਈ ਮੱਝ ਦੀ, ਤਾਂ ਗੁਰੂ ਸਾਹਿਬ ਕਹਿੰਦੇ ਚਾਰ ਪਾਵ, ਕਹਿੰਦੇ ਫਿਰ ਚਾਰ ਪੈਰ ਹੋਣਗੇ, ਚਾਰ ਪਾਵ ਦੋਏ ਸਿੰਗ, ਦੋ ਸਿੰਗ ਹੋਣਗੇ। ਕਹਿੰਦੇ ਗੁੰਗ ਮੁਖ, ਮੂੰਹ ਤੋਂ ਬੋਲਿਆ ਨਹੀਂ ਜਾਣਾ, ਗੁੰਗ ਮੁਖ ਤਬ ਕੈਸੇ ਗੁਣ ਗਈਐ। ਕਹਿੰਦੇ ਫਿਰ ਕਿਵੇਂ ਉਸ ਪ੍ਰਮਾਤਮਾ ਦੇ ਗੁਣ ਗਾਏਗਾ। ਉਠਤ ਬੈਠਤ ਠੇਂਗਾ ਪਰ ਹੈ, ਕਹਿੰਦੇ ਉੱਠਦਿਆਂ ਵੀ ਡੰਡਾ, ਬੈਠਦਿਆਂ ਵੀ ਡੰਡਾ, ਉਠਤ ਬੈਠਤ ਠੇਂਗਾ ਪਰ ਹੈ ਤਬ ਕਤ ਮੂੰਡ ਲੁਕਈਹੈ। ਕਹਿੰਦੇ ਫਿਰ ਮੂੰਹ ਕਿੱਥੇ ਲੁਕੋਏਗਾ, ਜਦੋਂ ਸਮਾਂ ਲੰਘ ਗਿਆ ਫਿਰ ਪਛਤਾਉਣਾ ਪੈਣਾ, ਫਿਰ ਪਛਤਾਇਆ ਤੇ ਕਹਿੰਦੇ ਕੁਛ ਨਹੀਂ ਬਣਨਾ। ਤੇ ਇੱਥੇ ਗੁਰੂ ਸਾਹਿਬ ਕਹਿੰਦੇ ਬਿਖੈ ਨਾਦ ਕਰਨ ਸੁਣ ਭੀਨਾ। ਕਹਿੰਦੇ ਆ ਜਿਹੜੇ ਗੰਦੇ ਗੀਤ, ਗੰਦੇ ਨਾਦ, ਜਿਹੜੀਆਂ ਗੰਦੀਆਂ ਧੁਨਾਂ ਨੇ, ਉਹ ਕਹਿੰਦੇ ਸਾਡੇ ਕੰਨਾਂ ਨੂੰ ਉਹ ਸੋਹਣੀਆਂ ਲੱਗਦੀਆਂ ਨੇ। ਹਰ ਜਸ ਸੁਨਤ ਆਲਸ ਮਨ ਕੀਨਾ। ਕਹਿੰਦੇ ਜਦੋਂ ਪ੍ਰਮਾਤਮਾ ਦਾ ਜਸ ਉਹ ਸੁਣਨ ਵਾਸਤੇ ਬੰਦਾ ਆਲਸ ਕਰ ਲੈਂਦਾ, ਪਰਮਾਤਮਾ ਦਾ ਨਾਮ ਸੁਣਨ ਵਾਸਤੇ ਸਾਡੇ ਕੋਲੇ ਟਾਈਮ ਨਹੀਂ ਹੈ। ਤੇ ਜੇ ਕਿਤੇ ਡਰਾਮਾ ਲੱਗਿਆ ਹੋਵੇ, ਗੰਦੇ ਗੀਤ ਚੱਲਦੇ, ਉੱਥੇ ਕਹਿੰਦੇ ਸਾਰੀ ਸਾਰੀ ਰਾਤ ਬੰਦੇ ਨੱਚਦੇ ਰਹਿੰਦੇ ਆ ਜੀ। ਪਰ ਕਹਿੰਦੇ ਜਦੋਂ ਪਰਮਾਤਮਾ ਦਾ ਨਾਮ ਜਪਣਾ, ਕਹਿੰਦੇ ਸਾਨੂੰ ਤੇ ਸੰਗ ਲੱਗਦੀ ਹੈ ਗੁਰਦੁਆਰੇ ਜਾਂਦਿਆਂ ਨੂੰ, ਲੋਕ ਕੀ ਕਹਿਣਗੇ, ਲੋਕਾਂ ਨੇ ਤੇ ਬੜਾ ਕੁਝ ਕਹਿਣਾ।
ਤੇ ਆਪਣੇ ਮਨ ਨੂੰ ਤਸੱਲੀ ਹੋਣੀ ਚਾਹੀਦੀ ਹੈ ਕਿ ਮੈਂ ਗੁਰਦੁਆਰਾ ਸਾਹਿਬ ਚੱਲਿਆ, ਮੈਂ ਗੁਰੂ ਦੇ ਕੋਲ ਚੱਲਿਆ, ਮੈਂ ਗੁਰੂ ਨੂੰ ਮਿਲਣ ਵਾਸਤੇ ਚੱਲਿਆ। ਇੱਕ ਨਾ ਇੱਕ ਦਿਨ ਫਿਰ ਗੁਰੂ ਦੇ ਨਾਲ ਮਿਲ ਜਾਂਗੇ। ਲੋਕਾਂ ਨੇ ਤੇ ਬੜਾ ਕੁਝ ਕਹਿਣਾ ਹੁੰਦਾ। ਹਰ ਜਸ ਸੁਨਤ ਆਲਸ ਮਨ ਕੀਨਾ। ਕਹਿੰਦੇ ਆਲਸ ਆ ਜਾਂਦਾ ਮਨ ਦੇ ਵਿੱਚ। ਮਨ ਦੇ ਵਿੱਚ ਆਲਸ ਨਹੀਂ ਆਉਣਾ ਚਾਹੀਦਾ ਜਦੋਂ ਅਸੀਂ ਚੰਗਾ ਕੰਮ ਕਰਨਾ। ਜੇ ਚੰਗਿਆਂ ਕੰਮਾਂ ਵਾਸਤੇ ਆਲਸ ਆ ਗਿਆ, ਬੰਦਾ ਤਰੱਕੀ ਨਹੀਂ ਕਰ ਸਕਦਾ। ਤਰੱਕੀ ਤਾਂ ਹੋਣੀ ਹੈ ਜੇ ਮਾੜਿਆਂ ਕੰਮਾਂ ਵੱਲੋਂ ਆਲਸ ਕਰਾਂਗੇ। ਮਾੜਿਆਂ ਕੰਮਾਂ ਵੱਲੋਂ ਜਿੱਦੇ ਆਲਸ ਕਰ ਲਿਆ, ਉਹਦੇ ਚੰਗਿਆਂ ਵੱਲ ਕੰਮਾਂ ਵੱਲ ਉਹਦੇ ਮਨ ਜੁੜ ਜਾਣਾ, ਉਹਦੇ ਭੱਜਿਆ ਜਾਣਾ ਉਧਰ ਮਨ। ਦ੍ਰਿਸ਼ਟ ਨਾਹੀ ਰੇ ਪੇਖਤ ਅੰਧੇ। ਅੰਧੇ ਦਾ ਭਾਵ ਹੁੰਦਾ ਅੰਨਾ। ਕਹਿੰਦੇ ਪ੍ਰਮਾਤਮਾ ਦਾ ਰਸਤਾ, ਪ੍ਰਮਾਤਮਾ ਦਾ ਦਰ ਸਾਨੂੰ ਲੋਕਾਂ ਨੂੰ ਦਿਸਦਾ ਨਹੀਂ, ਕਿਉਂਕਿ ਅਸੀਂ ਅੰਨੇ ਹੋਏ ਫਿਰਦੇ ਆ। ਅਸੀਂ ਅੰਨੇ ਹੋਏ ਫਿਰਦੇ ਆ, ਸਾਨੂੰ ਪਰਮਾਤਮਾ ਦਾ ਘਰ, ਪਰਮਾਤਮਾ ਦਾ ਦਰ ਦਿਸਦਾ ਹੀ ਨਹੀਂ। ਦ੍ਰਿਸ਼ਟ ਨਾਹੀ ਰੇ ਪੇਖਤ ਅੰਧੇ, ਸਾਨੂੰ ਦਿਸਦਾ ਕਿੱਥੇ ਹੈ ਜੀ? ਛੋੜ ਜਾਹੇ ਝੂਠੇ ਸਭ ਧੰਦੇ। ਕਹਿੰਦੇ ਆਹ ਧੰਦੇ ਜਿਹੜੇ ਛੱਡਣੇ ਪੈਣਗੇ ਇੱਕ ਨਾ ਇੱਕ ਦਿਨ। ਫਿਰ ਜਿੱਦੇ ਬੰਦੇ ਚਾਰ ਚੱਕ ਕੇ ਲੈ ਗਏ, ਉਹਦੇ ਵੀ ਤੇ ਛੱਡਾਂਗੇ। ਪਹਿਲਾਂ ਹੀ ਕਹਿੰਦੇ ਧੰਦਿਆਂ ਨੂੰ ਛੱਡ ਦਿਓ। ਇਹ ਨਹੀਂ ਹੈ ਕਿ ਬਿਲਕੁਲ ਕੰਮਕਾਰ ਹੀ ਤਿਆਗ ਦਿਓ, ਨਹੀਂ, ਕੰਮਕਾਰ ਕਰਨੇ ਹੈ, ਪਰ ਕਹਿੰਦੇ ਜਿਹੜੇ ਲਾਲਚ ਵਸ ਹੋ ਕੇ ਕਰਦੇ ਆ, ਕਹਿੰਦੇ ਲਾਲਚ ਛੱਡਣਾ ਪੈਣਾ। ਲਾਲਚ ਛੋਡੋ ਅੰਧਿਓ, ਲਾਲਚ ਦੁੱਖ ਭਾਰੀ। ਕਹਿੰਦੇ ਉਹ ਦੁੱਖ ਦੁੱਖਾਂ ਦਾ ਕਾਰਨ ਬਣਨਾ ਜਿਹੜਾ ਲਾਲਚ ਸਾਡੇ ਅੰਦਰ ਪੈ ਜਾਂਦਾ। ਮਿਹਨਤ ਕਰਨੀ ਮਾੜੀ ਨਹੀਂ ਹੁੰਦੀ, ਪਰ ਜੇ ਲਾਲਚ ਕਿ ਆਹ ਵੀ ਮੈਨੂੰ ਮਿਲ ਜੇ, ਆਹ ਵੀ ਮੈਨੂੰ ਮਿਲ ਜੇ, ਕਹਿੰਦੇ ਫੇਰ ਔਖਾ ਹੋਏਗਾ। ਛੋੜ ਜਾਏ ਝੂਠੇ ਸਭ ਧੰਦੇ। ਰਹਾਉ। ਕਹੋ ਨਾਨਕ ਪ੍ਰਭ ਬਖਸ਼ ਕਰੀਜੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਨਾਮ ਲਿਖ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ ਕਿ ਸਾਡੇ ਤੇ ਵੀ ਬਖਸ਼ਿਸ਼ ਕਰ ਦਿਓ। ਸਮਝਾ ਤੇ ਸਾਨੂੰ ਰਹੇ ਗੁਰੂ ਸਾਹਿਬ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਤੇ ਬਹੁਤ ਬਖਸ਼ਿਸ਼ ਹੈਗੀ ਹੈ। ਸਾਨੂੰ ਸਮਝਾਉਣ ਵਾਸਤੇ ਗੁਰੂ ਸਾਹਿਬ ਕਹਿੰਦੇ ਆ, ਕਹੋ ਨਾਨਕ ਪ੍ਰਭ ਬਖਸ਼ ਕਰੀਜੈ, ਕਿ ਸਾਡੇ ਤੇ ਬਖਸ਼ਿਸ਼ ਕਰ ਦਿਓ ਸੱਚੇ ਪਾਤਸ਼ਾਹ ਜੀ। ਕਰ ਕਿਰਪਾ ਮੋਹਿ ਸਾਧ ਸੰਗ ਦੀਜੈ, ਕਿ ਮੈਨੂੰ ਆ ਸਾਧ ਸੰਗਤ ਦੇ ਵਿੱਚ ਮਿਲਾ ਦਿਓ, ਮੈਨੂੰ ਰੋਜ਼ ਸਾਧ ਸੰਗਤ ਮਿਲ ਜੇ ਜਿਹਦੇ ਵਿੱਚੋਂ ਮੈਨੂੰ ਰੱਬ ਦੇ ਦਰਸ਼ਨ ਹੋਣ। ਆਪਾਂ ਕਹਿੰਦੇ ਆ ਨਾ ਕਿ ਸੰਗਤ ਦੇ ਵਿੱਚ ਰੱਬ ਵਸਦਾ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਸੰਗਤ ਦੇ ਵਿੱਚ ਰੱਬ ਵਸਦਾ ਹੁੰਦਾ। ਤੇ ਗੁਰੂ ਸਾਹਿਬ ਕਹਿੰਦੇ ਕਰ ਕਿਰਪਾ ਮੋਹਿ ਸਾਧ ਸੰਗ ਦੀਜੈ, ਕਿ ਮੈਨੂੰ ਰੱਬ ਦੇ ਪਿਆਰਿਆਂ ਦੀ ਸੰਗਤ ਉਹ ਨਸੀਬ ਹੋ ਜੇ।
ਤਉ ਕਿਛ ਪਾਈਐ ਜੋ ਹੋਈਐ ਰੇਨਾ। ਕਹਿੰਦੇ ਰੇਨਾ ਦਾ ਭਾਵ ਹੁੰਦਾ ਚਰਨ ਧੂੜ, ਕਿ ਸਾਨੂੰ ਮਿਲਣਾ ਉਦੋਂ ਹੀ ਹੈ ਸਾਰਾ ਕੁਝ ਜਦੋਂ ਅਸੀਂ ਰੱਬ ਦੇ ਪਿਆਰਿਆਂ ਦੀ ਚਰਨ ਧੂੜ ਹੋ ਜਾਂਗੇ। ਉਹਨਾਂ ਦੀ ਗੱਲ ਮੰਨਣੀ ਸ਼ੁਰੂ ਕਰਦੇ ਹਾਂ ਕਿ ਤਉ ਕਿਛ ਪਾਈਐ ਜੋ ਹੋਈਐ ਰੇਨਾ। ਕਹਿੰਦੇ ਤਾਂ ਸਾਰਾ ਕੁਝ ਮਿਲਣਾ ਹੈ ਜੇ ਅਸੀਂ ਉਹਨਾਂ ਦੀ ਚਰਨ ਧੂੜ ਹੋਵਾਂਗੇ। ਜਿਸੇ ਬੁਝਾਏ ਤਿਸ ਨਾਮ ਲੈਣਾ। ਕਹਿੰਦੇ ਜਿਸ ਬੰਦੇ ਦੇ ਅੰਦਰ ਪਰਮਾਤਮਾ ਵਸ ਜਾਂਦਾ, ਉਹਨੂੰ ਫਿਰ ਨਾਮ ਦੀ ਬਖਸ਼ਿਸ਼ ਹੋ ਜਾਂਦੀ ਹੈ। ਜਿਸੇ ਬੁਝਾਏ ਤਿਸ ਨਾਮ ਲੈਣਾ। ਤੇ ਉਹ ਫਿਰ ਬੰਦਾ ਪਰਮਾਤਮਾ ਦਾ ਨਾਮ ਜਪਣ ਲੱਗ ਜਾਂਦਾ, ਜਿਹਦੇ ਤੇ ਕਿਰਪਾ ਹੋ ਜਾਂਦੀ ਹੈ। ਅਸੀਂ ਵੀ ਬੇਨਤੀ ਕਰੀਏ, ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰਿਓ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਇਹੀ। ਕਿ ਸੱਚੇ ਪਾਤਸ਼ਾਹ, ਆ ਸਰੀਰ 'ਚ ਰਹਿੰਦੇ ਆ ਪਤਾ ਨਹੀਂ ਕਿੰਨੇ ਕੁ ਚੰਗੇ ਕੰਮ ਹੋ ਗਏ ਹੋਣੇ, ਕਿੰਨੇ ਕੁ ਮਾੜੇ ਹੋ ਗਏ ਹੋਣੇ, ਪਰ ਹੁਣ ਤੇਰੇ ਚਰਨਾਂ 'ਚ ਆ ਗਏ ਅਸੀਂ, ਹੁਣ ਬਸ ਸਾਡੇ ਤੇ ਕਿਰਪਾ ਕਰ ਦਿਓ। ਹੁਣ ਮੇਰੇ ਜਿਹੜੇ ਔਗਣ ਨੇ, ਮੇਰੇ ਗੁਣ ਨੇ, ਔਗਣ ਨੇ, ਉਹਨਾਂ ਨੂੰ ਤੁਸੀਂ ਵੇਖਿਓ ਹੀ ਨਾ, ਬਸ ਮੇਰੇ ਤੇ ਕਿਰਪਾ ਕਰ ਦਿਓ। ਕਿਰਪਾ ਕਰੋ ਦੀਨ ਕੇ ਦਾਤੇ, ਦੀਨਾਂ ਦੇ ਦਾਤੇ ਹੋ ਤੁਸੀਂ ਤੇ ਸਾਡੇ ਤੇ ਵੀ ਕਿਰਪਾ ਕਰ ਦਿਓ। ਸੋ ਗੁਰੂ ਸਾਹਿਬ ਇਸ ਸ਼ਬਦ ਦੇ ਰਾਹੀਂ ਸਾਨੂੰ ਸਮਝਾਉਣਾ ਚਾਹੁੰਦੇ ਆ ਕਿ ਚੰਗਿਆਂ ਕੰਮਾਂ ਵੱਲ ਆਪਣੇ ਕਦਮ ਪੁੱਟੀਏ, ਮਾੜਿਆਂ ਕੰਮਾਂ ਵੱਲੋਂ ਅਸੀਂ ਪਿੱਛੇ ਨੂੰ ਹਟੀਏ। ਜਿਵੇਂ ਗੁਰੂ ਸਾਹਿਬ ਕਹਿੰਦੇ ਆ ਕਿ ਮਨ ਪਿੰਗਲਾ ਹੋ ਗਿਆ ਸਾਡਾ। ਮਨ ਪਿੰਗਲਾ ਕਿਉਂ ਕਿਹਾ? ਕਿ ਮਾੜਿਆਂ ਕੰਮਾਂ ਵੱਲ ਹੁਣ ਤੁਰਦਾ ਨਹੀਂ ਹੈ ਮਨ, ਮਨ ਪਿੰਗਲਾ ਹੋ ਗਿਆ। ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ ਵੀ ਕਿਹਾ, ਪਿੰਗਲ ਪਰਬਤ ਪਾਰ ਪਰੇ ਖਲ ਚਤਰਬ ਕੀਤਾ। ਕਿ ਜਿੱਦੇ ਮਨ ਪਿੰਗਲਾ ਹੋ ਗਿਆ, ਉਹਦੇ ਪਹਾੜਾਂ ਤੱਕ ਦੀ ਸੈਰ ਅਸੀਂ ਕਰ ਸਕਦੇ ਆ, ਪਰ ਜਿੱਦੇ ਮਨ ਸਾਡਾ ਪਿੰਗਲਾ ਨਹੀਂ ਹੋਇਆ, ਉਹਦੇ ਫਿਰ ਅਸੀਂ ਮਾੜਿਆਂ ਕੰਮਾਂ ਵੱਲ ਹੀ ਜਾਵਾਂਗੇ। ਜਿਸੇ ਤੇ ਤਉ ਕਿਛ ਪਾਈਐ ਜੋ ਹੋਈਐ ਰੇਨਾ, ਜਿਸੇ ਬੁਝਾਏ ਤਿਸ ਨਾਮ ਲੈਣਾ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।